ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Rana real estate ਵਿੱਚ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੁੰਦਰ ਕੋਠੀ। 45 ਬਾਈ 45 ਦਾ ਇਹਦਾ ਸਾਈਜ਼ ਹੈ। 225 ਗਜ ਵਿੱਚ ਇਹ ਸੁੰਦਰ ਕੋਠੀ ਬਣੀ ਹੋਈ ਹੈ। ਇਹਦਾ ਪ੍ਰਾਈਸ ਤੇ ਲੋਕੇਸ਼ਨ ਅਸੀਂ ਤੁਹਾਨੂੰ ਵੀਡੀਓ ਦੇ ਅੱਗੇ ਦੱਸਾਂਗੇ, ਇਸ ਲਈ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅੰਦਰ ਐਂਟਰ ਕਰ ਚੁੱਕੇ ਹਾਂ। ਪੋਰਚ ਏਰੀਆ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਹੈ। ਸਾਹਮਣੇ ਆਪਾਂ ਨੂੰ ਆਪਣੀ ਛੋਟੀ ਜਿਹੀ ਇੱਕ ਪਾਰਕਿੰਗ ਮਿਲ ਜਾਂਦੀ ਹੈ। ਕਾਫੀ ਸੁੰਦਰ ਆਪਣੀ ਪਾਰਕ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇੱਥੇ ਆਰਾਮ ਨਾਲ ਦੋ SUV ਕਾਰਾਂ ਆਪਣੀਆਂ ਪਾਰਕ ਹੋ ਜਾਂਦੀਆਂ ਹਨ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਫੀ ਸੁੰਦਰ ਹੈ। ਪ੍ਰੋਪਰ ਇਹਦੇ ਵਿੱਚ ਮਾਰਬਲ ਦਾ, ਪੱਥਰ ਦਾ ਕੰਮ ਹੋਇਆ ਹੈ। ਛੱਤ ਵਗੈਰਾ ਦੇਖ ਸਕਦੇ ਹੋ, ਕਾਫੀ ਅੱਛਾ ਬਣਿਆ ਹੋਇਆ ਹੈ। ਦੋਸਤੋ, 225 ਗਜ ਵਿੱਚ ਇਹ ਕੋਠੀ ਬਣ ਕੇ ਤਿਆਰ ਹੈ। ਅਪਸਟੇਅਰ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਕੰਮ ਹੋਇਆ ਹੈ। ਕਾਫੀ ਸੁੰਦਰ ਘਰ ਹੈ ਦੋਸਤੋ। ਤੇ ਦੋਸਤੋ, ਹੁਣ ਅਸੀਂ ਆਪਣੇ ਮੇਨ ਡੋਰ ਤੋਂ, ਘਰ ਦੇ ਮੇਨ ਡੋਰ ਤੋਂ ਅੰਦਰ ਆਪਾਂ ਐਂਟਰ ਕਰ ਚੁੱਕੇ ਹਾਂ। ਲੋਬੀ ਏਰੀਆ ਆ ਜਾਂਦਾ ਹੈ। ਲੋਬੀ ਏਰੀਆ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਹੈ। ਸਾਹਮਣੇ ਆਪਣਾ ਟੀਵੀ ਪੈਨਲ ਲੱਗਾ ਹੋਇਆ ਹੈ। ਕਾਫੀ ਵੱਡਾ ਟੀਵੀ ਪੈਨਲ ਹੈ। ਇਸ ਤੇ ਆਪਣੀ ਵੱਡੀ LED ਆਰਾਮ ਨਾਲ ਲੱਗ ਜੂਗੀ ਦੋਸਤੋ। ਸਾਹਮਣੇ ਆਪਣੇ ਤੁਸੀਂ ਦੇਖ ਸਕਦੇ ਹੋ ਆਪਣਾ ਕਿਚਨ ਹੈ। ਕਿਚਨ ਦੇ ਵਿੱਚ ਵੁੱਡ ਵਰਕ, ਉਸ ਤੋਂ ਇਲਾਵਾ ਆਪਣਾ ਜੋ ਕਿ ਮਾਰਬਲ ਸਲੈਬ ਪੂਰੀ ਬਣੀ ਹੋਈ ਹੈ, ਪ੍ਰੋਪਰ ਅੱਛਾ ਕੰਮ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਡਿਜ਼ਾਈਨਰ ਸੁੰਦਰ ਝੂਮਰ ਲੱਗਿਆ ਹੋਇਆ, ਜੋ ਕਿ ਇਸ ਕੋਠੀ ਦੀ ਲੁੱਕ ਨੂੰ, ਕਿਚਨ ਦੀ ਲੁੱਕ ਨੂੰ ਹੋਰ ਵੀ ਅੱਛਾ ਬਣਾ ਦਿੰਦਾ ਹੈ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਕਾਫੀ ਅੱਛਾ ਕੀਤਾ ਹੋਇਆ ਹੈ। ਫਸਟ ਬੈੱਡਰੂਮ ਵਿੱਚ ਐਂਟਰ ਕਰ ਚੁੱਕੇ ਹਾਂ ਦੋਸਤੋ। ਦੋਸਤੋ, ਟੀਵੀ ਪੈਨਲ ਇੱਥੇ ਵੀ ਲੱਗਾ ਹੋਇਆ ਹੈ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਕਪਬੋਰਡ ਮਿਲ ਜਾਂਦੇ ਹਨ, ਆਪਣੀ ਅਲਮੀਰਾ ਮਿਲ ਜਾਂਦੀ ਹੈ। ਸੈਮੀ ਫਰਨਿਸ਼ਡ ਕੋਠੀ ਹੈ ਦੋਸਤੋ। ਅਟੈਚ ਵਾਸ਼ਰੂਮ ਹੈ ਇਸ ਦੇ ਨਾਲ। ਦੇਖੋ ਦੋਸਤੋ, ਕਾਫੀ ਸੁੰਦਰ ਹੈ, ਅੰਦਰੋਂ ਟਾਈਲ ਪ੍ਰੋਪਰ ਵਰਕ ਹੋਇਆ ਹੈ। ਦੋਸਤੋ, ਲੁਧਿਆਣਾ ਦੇ ਵਿੱਚ ਸਸਤੀਆਂ ਤੋਂ ਸਸਤੇ ਘਰ ਤੇ ਹੋਰ ਵੀ ਤੁਹਾਡੇ ਬਜਟ ਦੇ ਅਨੁਸਾਰ ਅਸੀਂ ਘਰ ਕਾਫੀ ਦਿਖਾਏ ਹੈ। ਦੋਸਤੋ, ਲੁਧਿਆਣਾ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਆਪਣੇ ਦਰਸ਼ਕਾਂ ਤੱਕ ਹਰੇਕ ਚੀਜ਼ ਪਹੁੰਚਾਈਏ, ਜੋ ਕਿ ਮਤਲਬ ਉਹਨਾਂ ਨੂੰ ਪਸੰਦ ਆਵੇ ਤੇ ਉਹ ਆਪਣੇ ਇੱਕ ਸੁਪਨਿਆਂ ਦੇ ਘਰ ਨੂੰ ਲੈ ਸਕਣ। ਦੋਸਤੋ, ਦੂਸਰਾ ਕਮਰਾ ਵੀ ਤੁਸੀਂ ਦੇਖ ਸਕਦੇ ਹੋ, ਸੇਮ ਹੈ। ਕੋਈ ਵੀ ਕਮੀ ਇਸ ਘਰ ਦੇ ਵਿੱਚ ਨਹੀਂ ਨਜ਼ਰ ਆਉਂਦੀ, ਇੱਕ ਪ੍ਰੋਪਰ ਹੈ। ਮਾਲਕ ਨੇ ਪੂਰੀ ਰੀਝਾਂ ਨਾਲ ਬਣਾਇਆ ਹੈ ਦੋਸਤੋ। ਪਰਿਵਾਰ ਦੇ ਮੈਂਬਰ ਕਾਫੀ ਜ਼ਿਆਦਾ ਬਾਹਰ ਹੈ, ਆਲਮੋਸਟ ਬਾਹਰ ਹੀ ਸੈੱਟ ਹਨ ਤੇ ਮਾਲਕ ਆਪ ਵੀ ਬਾਹਰ ਜਾਣਾ ਚਾਹੁੰਦਾ ਹੈ। ਉਹਨਾਂ ਨੇ ਆਪਣੇ ਰਹਿਣ ਜੋਗੇ ਹੀ ਬਣਾਇਆ ਸੀਗਾ, ਇਸ ਲਈ ਇਹ ਤੁਸੀਂ ਘਰ ਦੇਖ ਸਕਦੇ ਹੋ, ਕਾਫੀ ਰੀਝਾਂ ਨਾਲ ਬਣਿਆ ਹੋਈਆਂ ਚੀਜ਼ਾਂ ਤੇ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਬਹੁਤ ਵਧੀਆ ਹੁੰਦੀਆਂ ਹਨ। ਦੋਸਤੋ, ਫਸਟ ਫਲੋਰ ਵੱਲ ਵੱਧ ਰਹੇ ਹਾਂ। ਅਪਸਟੇਅਰ ਤੁਸੀਂ ਦੇਖ ਰਹੇ ਹੋ, ਕਾਫੀ ਸੁੰਦਰ ਹੈ, ਕਾਫੀ ਅੱਛੀ ਬਣੀ ਹੋਈ ਹੈ। ਦੋਸਤੋ, ਲੁਧਿਆਣਾ ਵਿੱਚ ਅਸੀਂ ਹੋਰ ਵੀ ਵਧੀਆ ਘਰ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਤਰ੍ਹਾਂ ਦੀਆਂ ਹੋਰ ਵੀ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਬਸ ਤੁਸੀਂ ਇੱਕੋ ਹੀ ਕੰਮ ਕਰਨਾ ਹੈ, YouTube channel subscribe ਕਰ ਲੈਣਾ ਹੈ, ਪ੍ਰੈਸ ਬੈਲ ਆਈਕਨ ਤੇ ਕਲਿੱਕ ਕਰ ਲੈਣਾ ਤਾਂ ਕਿ ਤੁਸੀਂ ਕੋਈ ਵੀ ਨੋਟੀਫਿਕੇਸ਼ਨ ਮਿਸ ਨਾ ਕਰ ਸਕੋ। ਉੱਪਰ ਆਉਂਦਿਆਂ ਆਪਾਂ ਨੂੰ ਦੋਸਤੋ ਆਪਣਾ ਜੋ ਕਿ ਤੁਸੀਂ ਦੇਖ ਸਕਦੇ ਹੋ, ਟੈਰੇਸ ਕਾਫੀ ਆਪਣਾ ਸੁੰਦਰ ਹੈ। ਇੱਥੇ ਵੀ ਉੱਪਰ ਵੀ ਪੱਥਰ ਲੱਗਾ ਹੋਇਆ ਹੈ।
ਗ੍ਰਿਲਸ ਵਗੈਰਾ ਕਾਫੀ ਅੱਛੀਆਂ ਹਨ। ਮਹੱਲਾ ਜਿਹੜਾ ਹੈ ਤੁਸੀਂ ਆਸ-ਪਾਸ ਦੇਖ ਸਕਦੇ ਹੋ, ਘਰ ਹੈਗੇ ਹਨ, ਵਸਿਆ ਹੋਇਆ ਏਰੀਆ ਹੈ, ਆਬਾਦੀ ਵਿੱਚ ਹੈ ਜੀ ਦੋਸਤੋ। ਦੋਸਤੋ, ਕਾਫੀ ਸੁੰਦਰ ਘਰ ਹੈ। ਉੱਪਰੋਂ ਆਪਾਂ ਹੁਣ ਘਰ ਦੇਖਣ ਜਾ ਰਹੇ ਹਾਂ। ਉੱਪਰਲਾ ਹੁਣ ਜਦੋਂ ਆਪਾਂ ਐਂਟਰ ਕਰਦੇ ਹਾਂ, ਇੱਥੇ ਵੀ ਆਪਾਂ ਨੂੰ ਆਪਣਾ ਲੋਬੀ ਏਰੀਆ ਮਿਲ ਜਾਂਦਾ ਹੈ। ਇੱਥੇ ਫਿਲਹਾਲ ਤਾਂ ਸਿੰਪਲ ਲੋਬੀ ਏਰੀਆ ਹੈ, ਪਰ ਕਾਫੀ ਅੱਛਾ ਹੈ। ਸਾਹਮਣੇ ਇੱਕ ਛੋਟਾ ਜਿਹਾ ਆਪਾਂ ਕਹਿ ਸਕਦੇ ਹਾਂ ਸਟੋਰ ਰੂਮ ਕਹਿ ਸਕਦੇ ਹਾਂ, ਵੈਸੇ ਤਾਂ ਕਿਚਨ ਹੈ ਦੋਸਤੋ। ਹਾਂਜੀ, ਕਿਚਨ ਹੈ। ਵਿੱਚ ਥੋੜ੍ਹਾ ਜਿਹਾ ਸਮਾਨ ਖਲਾਰਾ ਪਿਆ ਹੋਇਆ ਹੈ, ਜਿਸ ਕਰਕੇ ਆਪਾਂ ਨੂੰ ਘਰ ਦੇਖਣ 'ਚ ਉੱਦਾਂ ਦਾ ਲੱਗ ਰਿਹਾ। ਕੰਟੈਕਟ ਨੰਬਰ ਦਿੱਤੇ ਹੋਏ ਨੇ, ਇਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। 225 ਗਜ ਦਾ ਘਰ ਹੈ ਦੋਸਤੋ, ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਤੇ ਇਹਦੀ ਡਿਮਾਂਡ ਇਹਦੀ ਆਪਣੀ 90 ਲੱਖ ਹੈ ਦੋਸਤੋ। ਭਾਮੀਆਂ ਖੁਰਦ ਰੋਡ ਇਹਦੀ ਲੋਕੇਸ਼ਨ ਹੈ। ਹਾਂਜੀ ਦੋਸਤੋ, ਭਾਮੀਆਂ ਖੁਰਦ ਰੋਡ, 90 ਲੱਖ, 225 ਗਜ ਦੀ ਇਹ ਕੋਠੀ ਬਣ ਕੇ ਤਿਆਰ ਹੈ ਜੀ। ਤੇ ਦਾਣਾ ਪਾਣੀ ਜਿੱਥੇ ਲਿਖਿਆ ਹੁੰਦਾ, ਬੰਦਾ ਜਾਂਦਾ ਤਾਂ ਉੱਥੇ ਹੀ ਹੈ। ਮਕਾਨ ਮਾਲਕ ਨੇ ਆਪਣੀਆਂ ਰੀਝਾਂ ਆਪਣੇ ਰਹਿਣ ਲਈ ਬਣਾਇਆ ਸੀ ਦੋਸਤੋ। ਇਹਦੇ ਵਿੱਚ ਕੋਈ ਵੀ ਉੱਦਾਂ ਦਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਕਾਫੀ ਅੱਛਾ ਘਰ ਹੈ ਦੋਸਤੋ। ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ ਫਰੈਂਡਸ ਨਾਲ, ਫੈਮਿਲੀ ਨਾਲ, ਤਾਂ ਕਿ ਜੋ ਕੋਈ ਵੀ ਆਦਮੀ ਘਰ ਲੱਭ ਰਿਹਾ ਤਾਂ ਉਹਨਾਂ ਦੀ ਮਦਦ ਹੋ ਸਕੇ। ਦੋਸਤੋ, YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Press the bell icon for more updates. Thank you ਦੋਸਤੋ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਤੇ ਦੋਸਤੋ, ਤੁਸੀਂ ਪੂਰੀ ਕੋਠੀ ਦੇਖ ਚੁੱਕੇ ਹੋ, ਕਾਫੀ ਸੁੰਦਰ ਹੈ। ਤੇ ਇਸੇ ਦੇ ਨਾਲ ਦਿਓ ਇਜਾਜ਼ਤ, ਅੱਗੇ ਵੀ ਹੋਰ ਵੀ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।